ਰਾਜੀਪ ਸਿੰਘ ਕਿੱਥੇ ਰਹ ਰਹੇ ਆ ਬੰਗੜਾ ਰੋਡ ਫਗਵਾੜਾ ਆਪੋਜੀਟ ਐਸ ਬੀ ਆਰ ਬੈਂਕ ਕੀ ਮਾਮਲਾ ਤੁਹਾਡੇ ਅੱਖ ਤੇ ਸੱਟ ਲੱਗੀ ਜਿਹੜੀ ਹਾਂ ਇਹ ਸਰਮਾ ਡੇਗਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਪੁੱਡੇ ਦੇ ਉੱਤੇ ਡੰਡੇ ਬਹੁਤ ਮਾਰੇ ਨੀਲ ਪਾਇਆ ਸਾਰੇ ਬੰਦਿਆਂ ਦੀ ਕੁੱਟਮਾਰ ਕਰਦੇ ਆ ਸਾਰਿਆਂ ਦੀ ਤਨੀ ਜੀ ਕਰ ਤੁਹਾਡੀ ਗੋਟਮਾਰ ਕੀਤੀ ਇਹਨਾਂ ਨੇ ਨਹੀਂ ਹੋਈ ਹੈ ਕੋਈ ਸ਼ੈਂਟਰ ਤੋਂ ਆਇਆ ਸੀ ਉਹਦੀ ਹੋਈ ਹੈ ਕਾਹਦੇ ਨੇ ਕੁੱਟਿਆ ਤੁਹਾਨੂੰ ਆਹ ਡੰਡੇ ਨਾਲ ਬਾਤ ਰਿਹਾ ਵਾਹ ਡੰਡੇ ਨਾਲ ਕਿੰਨੇ ਲੈਣ ਹੋ ਗਏ ਸਨ ਰੰਦੇ ਮੈਨੂੰ ਹਫਤੇ ਤੋਂ ਆਇਆ ਸੀ ਦੋਵੇਂ ਵੀ ਤਿੰਨ ਜਿਹੜੇ ਕੁੱਟਦੇ ਸੀ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਰਕ ਤੋਂ ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਦੋ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦਿਆ ਨੇ ਇਹ ਦੀ ਫੈਮਿਲੀ ਨੂੰ ਪੁੱਛਦਾ ਮੈਨੂੰ ਨਹੀਂ ਪਤਾ ਕਿੱਦੇ ਜਿਹੜੇ ਰਹਦੇ ਟੋਟਲ ਇੱਥੇ ਸਾਰ ਟੋਟਲ ਇੱਥੇ 20 ਬਚੀ ਕੇ ਜਾਣੇ ਹੋਣੇ ਲੱਗ ਪਾ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹ ਰਿੰਗ ਕੋ ਭਰੀ ਆ ਜੀ ਨਾ ਬਾਬਾ ਜੀ ਆ ਫੋਟੋ ਮਾਰ ਕੌਣ ਕਰਦੇ ਥੋੜੀ ਫੋਟੋਆਂ ਰਿੰਗ ਤੋਂ ਰਿੰਗੂ ਭਾਜੀ ਨੇ ਕੀਤੀ ਹਾਂ ਜਿਹੜੇ ਚਿੱਟੇ ਕੋਟਾਂ ਪਿਆਮੇ ਚ ਬਾਬਾ ਜੀ ਇੱਥੇ ਦੇ ਹੀ ਆ ਆ ਇਹ ਨਹੀਂ ਪਤਾ ਮੈਨੂੰ ਉਧਰ ਰਹਿੰਦੇ ਇੱਥੇ ਕਿੰਨੇ ਦਿਨਾਂ ਤੋਂ ਸਟੇਟਲ ਆ ਰਹੇ ਨਹੀਂ ਵੀ ਨਹੀਂ ਪਤਾ ਮੈਂ ਕਿ ਆਠੇ ਦਿਨ ਹੋ ਗਏ ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਜੰਤਰਾ ਨਾਲ ਤੁਹਾਨੂੰ ਘਰ ਦੇ ਨੇ ਤੇ ਦਾਖਲ ਕਰਾਇਆ ਹਾਂਜੀ ਕਿਉਂਕਿ ਮੇਰੀ ਫੈਮਿਲੀ ਵਿੱਚ ਥੋੜੀ ਡਿਸਟਰਬੈਂਸ ਚੱਲ ਰਹੀ ਸੀ ਤਾਂ ਦਾਰੂ ਵੀ ਕਿ ਝਗੜਾ ਹੋ ਗਿਆ ਸੀ ਘਰ ਦੇ ਹੋਰਾਂ ਦੇ ਵੀ ਕੁੱਟਮਾਰ ਕਰਦੇ ਆ ਇੱਕ ਸ਼ੰਕਰ ਤੋਂ ਆਇਆ ਸੀ ਗੱਲ ਇਹ ਸਾਰੀ ਰਾਤੀ ਉਹਦੇ ਵੱਜਦੀ ਰਹੀ ਕਿੰਨੇ ਜਾਣੇ ਕੁੱਟਦੇ ਲਗਾਤਾਰ ਇਹ ਇਹ ਜੀ ਕਿੰਨੇ ਦਾ ਆਪਣਾ ਜਿਹੜਾ ਗਰੁੱਪ ਜੀ ਆਵਾ ਕਿੰਨੇ ਗਿਆਨੀ ਟੋਟਲ ਦੋ ਚਾਰ ਪਈ ਵਾਲੇ ਹੁੰਦੇ ਯਾਰ ਨਹੀਂ ਕਾਰਨ ਕੀ ਹਾਂਜੀ ਕਾਰਨ ਕੀ ਆ ਕਿਉਂ ਕੁੱਟਦੇ ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕੇ ਕੱਲ ਹੀ ਸਾਨੂੰ ਉਹ ਰੱਖਿਆ ਆਣ ਪੀਣ ਨੂੰ ਕੀ ਕੀ ਦਿੰਦੇ ਆਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਰ ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਦਵਾਈ ਨਸ਼ਾ ਡਾਉਣੀਆਂ ਇੱਥੇ ਨਹੀਂ ਮੈਂ ਜੀ ਕੋਈ ਤਾਂ ਨਸ਼ਾ ਕਰਦਾ ਨਹੀਂ ਮੈਂ ਨੂੰ ਨੀਬ ਹਟਾਉਣ ਵਾਸਤੇ ਦਵਾਈ ਦਿੰਦਾ ਠੀਕ ਹਾਂਜੀ ਡਾਕਟਰ ਸਾਹਿਬ ਕੀ ਮਾਮਲਾ ਹੈ ਡੇ ਇੱਕ ਪੁਲਿਸ ਦੇ ਨਾਲ ਤਹਿਸੀਲਦਾਰ ਸਾਹਿਬ ਨਾਲ ਰੇਟ ਕੀਤੀ ਕੋਠੀ 'ਚ ਹਾਂਜੀ ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫਾਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਹੋਏ ਕਿਤੇ ਨੇ ਜਿਹੜਾ ਕਿ ਡੀਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਇਲਾਜ ਟਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ ਅਲੋਂਗ ਵਿਦ ਥੈਟ ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟिटीज ਨੂੰ ਦੇ ਦਿੱਤੀਆਂ ਗਈਆਂ ਨੇ ਸਰ ਕੋ ਡਰਗ ਵਗੈਰਾ ਵੀ ਕੋਈ ਮਿਲੀ ਅੰਦਰ ਗੋਲੀਆਂ ਡਰਗ ਦੇ ਕੋਈ ਮੈਡੀਸਿਨਸ ਮਿਲੀਆਂ ਨੇ ਕਾਫੀ ਡਰਗਸ ਮਿਲੇ ਨੇ ਉਹ ਸੀਲ ਕਰ ਦਿੱਤੇ ਗਏ ਨੇ ਸਰ ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਤੋਂ 1 ਇਸ ਜੋ ਜੇ 18 ਬੰਦੇ ਹੈਗੇ ਨੇ ਸਾਰਾ ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਇਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ ਠੀਕ ਹੈ ਤਾਂ ਓਕੇ ਹਾਂਜੀ ਸਾਸ਼ਾ ਸਿੰਘ ਜੰਡੀ ਤੋਂ ਆਇਆ ਕਹਿੰਦਾ ਇਹ ਵਿੱਚ ਚੋਰੀ ਹੋਈ ਹੈ ਜਿਹਦੇ ਵਿੱਚ ਨੌ ਪੱਖੇ ਲਾਏ ਗਏ ਹਨ ਤੇ ਇਹਦੇ ਸੰਬੰਧੀ ਕੋਈ ਪੁਲਿਸ ਨੂੰ ਪਤਲਾ ਜਾਂ ਕੋਈ ਗੱਲਬਾਤ ਪਤਲਾ ਮੈਂ ਉਸ ਦਾ ਆਪਰੇ ਦਿੱਤੀ ਹੈ ਜੀ ਬਸ ਇਹਨਾਂ ਨੂੰ ਪਤਾ ਸੀ ਇਹ ਦਿਨੇ ਹੋਈ ਚੋਰੀ ਜਾਂ ਰਾਤ ਨੂੰ ਹੋਈ ਹੈ ਇਹ ਤਾਂ ਨਹੀਂ ਪਤਾ ਕਦੋਂ ਹੋਈ ਹੈ ਪੱਖੇ ਲੈ ਦੇਖੋ ਇਹ ਕਲਾਸਾਂ ਦੇ ਵਿੱਚ ਪੱਖੇ ਸੀਗੇ ਲੱਗੇ ਹੋ ਸਾਰੇ ਆ ਕੋਈ ਮੋਦਕ ਕਿਉਂ ਜਿਹੜੇ ਗ੍ਰਸਤੀ ਲੂਤੇ ਹੋਏ ਆ ਉਹ ਕਲਾਸਾਂ ਲਈ ਪੱਖੇ ਉੱਪਰ ਲੱਗੇ ਤੁਸੀਂ ਇੱਥੇ ਕੰਮ ਕਰ ਰਹੇ ਹੋ ਜੀ ਹਾਂ ਜੀ ਬੱਸ ਕੋਈ ਸੇਵਾ ਦਾ ਅੱਛਾ ਮੈਨੂੰ ਤੁਹਾਨੂੰ ਕਦੋਂ ਪਤਾ ਲੱਗਾ ਇਹ ਜਿਹੜੇ ਮਤਲਬ ਸਕੂਲ ਦੇ ਵਿੱਚ ਚੋਰੀ ਹੋਈ ਆ ਪੀਪਰ ਪਹਿਲਾਂ ਇਹ ਤਾਂ ਬੀਨੂੰ ਪੀਪਰ ਜਿੱਦੇ ਫੋਟੇ ਸੁਵੇ ਤਾਂ ਬਲਾਕ ਦੇ ਸੀ ਕਿੰਨੇ ਪੱਖੇ ਦੱਸਦੇ ਆ ਚੋਰੀ ਹੋਏ ਆ ਜਿਹੜੇ ਇਹ ਸਾਰੇ ਕਲਾਸਾਂ ਦੇ ਸੀਗੇ ਪੱਖੇ ਕਲਾਸਾਂ ਦੇ ਸੀ ਤਾਂ ਬੇਚ ਬੋਰਡਸ ਫੁੱਲਦੇ ਅੱਛਾ ਅੱਛਾ ਇਹਦੇ ਸੰਬੰਧੀ ਕੋਈ ਰਿਪੋਰਟ ਦਰਜ ਕਰਾਈ ਜੇ ਕੋ ਸਪੈਸ ਨੂੰ ਦਿੱਤੇਗਾ ਕੱਲ ਪਰਸੋਂ ਮੌਕਾ ਦੇ ਜਿਹੜੇ ਸਕੂਲੇ ਚੋਰੀ ਹੋਈ ਆ ਉਹਦੇ ਸੰਬੰਧੀ ਤੁਹਾਨੂੰ ਕਦੋਂ ਪਤਾ ਲੱਗਾ ਜੀ ਅੱਜ ਲੱਗਾ ਜੀ ਪਤਾ ਇਹ ਕਿੰਨੇ ਪੱਖੇ ਤੁਹਾਨੂੰ ਪਤਾ ਲੱਗਾ ਕਿ ਇੱਥੇ ਜੋ ਇਹਦੇ ਸੰਬੰਧ ਵਿਚਾਰੇ ਨੂੰ ਪਤਾ ਲੱਗਾ ਵੀ ਕਿਦਾਂ ਉਹ ਘਟਨਾ ਵਾਪਰੀ ਆ ਜਾਂ ਕਿਦਾਂ ਹੋਈ ਆ ਪਤਾ ਲੱਗਾ ਵੀ ਜਿੰਦਾ ਵੱਢ ਕੇ ਉਨੀ ਅੰਦਰ ਵੱਢਾ ਅੱਜ